Bhagwant Maan ਸਰਕਾਰ ਆਪਣੇ ਜੱਗੋ ਤੇਰ੍ਹਵੇਂ ਫੈਸਲਿਆਂ ਦੇ ਲਈ ਮਸ਼ਹੂਰ ਹੈ ਤੇ ਇੱਕ ਹੋਰ ਜੱਗੋ ਤੇਰ੍ਹਵਾਂ ਫੈਸਲਾ ਕਰ ਲਿਆ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਵੱਡਾ ਵਿਰੋਧ ਪੈਦਾ ਹੋ ਸਕਦਾ ਹੈ। ਤੇ ਇਹ ਵੀ ਕੋਈ ਵੱਡੀ ਗੱਲ ਨਹੀਂ, ਉਸ ਫੈਸਲੇ ਤੇ ਇੱਕ ਵਾਰ ਫਿਰ ਭਗਵੰਤ ਮਾਨ ਯੂ ਟਰਨ ਮਾਰ ਲੈਣ। ਕਿਹੜਾ ਉਹ ਫੈਸਲਾ, ਬਹੁਤ ਅਹਿਮ ਜਿਹੜੀ ਇਹ ਗੱਲਬਾਤ ਕਰਨੀ ਹੈ। ਔਰ ਉਧਰ ਬਹੁਤ ਅਹਿਮ ਖਬਰ ਹੈ ਕਿ Aam Aadmi Party ਦੀ ਸਿੱਖਿਆ ਕ੍ਰਾਂਤੀ ਵਿਧਾਇਕਾਂ ਤੇ ਮੰਤਰੀਆਂ ਨੂੰ ਭਾਰੂ ਪੈ ਰਹੀ ਹੈ। ਕਿਵੇਂ ਔਰ ਕਿਵੇਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤੇ ਜਾ ਰਹੇ ਐਮਐਲਏ ਤੇ ਮੰਤਰੀ, ਇਸ ਤੇ ਅਹਿਮ ਗੱਲ ਕਰਨੀ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਬੜੀ ਵੱਡੀ ਪ੍ਰੋਬਲਮ ਇਹਨਾਂ ਵਾਸਤੇ ਹੋ ਗਈ ਹੈ, ਤਾਂ ਉਧਰ ਕਾਂਗਰਸ ਵਾਸਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਥੋੜੀ ਜਿਹੀ ਰਾਹਤ ਦੀ ਖਬਰ ਹੈ। ਕਿਵੇਂ, ਕਿਹੜੀ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਮੈਂ ਗੱਲ ਇਹ ਕਰਨ ਜਾ ਰਿਹਾ ਕਿ ਜੱਗੋ ਤੇਰ੍ਹਵੇਂ ਫੈਸਲਿਆਂ ਲਈ ਮਸ਼ਹੂਰ ਜਿਹੜੇ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ, ਇੱਕ ਹੋਰ ਜੱਗੋ ਤੇਰ੍ਹਵਾਂ ਫੈਸਲਾ ਕਰ ਲਿਆ। ਕਹਿੰਦੇ ਕਿ ਜਿਹੜੇ ਘਰੋਂ ਭੱਜ ਕੇ ਵਿਆਹ ਕਰਵਾਉਣ ਵਾਲੇ ਜੋੜੇ ਆ ਨਾ, ਉਹਨਾਂ ਨੂੰ ਹੁਣ ਸੁਰੱਖਿਆ ਲੈਣ ਵਾਸਤੇ ਹਾਈ ਕੋਰਟ ਜਾਂ ਹੋਰ ਅਦਾਲਤਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਸਗੋਂ ਦੀ ਸਿੱਧਾ ਹੀ ਤੁਸੀਂ ਨਜ਼ਦੀਕੀ ਥਾਣੇ ਦੇ ਵਿੱਚ ਸੰਪਰਕ ਕਰੋ। ਉੱਥੇ ਘੱਟੋ ਘੱਟ ਸਬ ਇੰਸਪੈਕਟਰ ਰੈਂਕ ਦਾ ਜਿਹੜਾ ਇੱਕ ਬੰਦਾ ਤੁਹਾਡੀ ਸੁਰੱਖਿਆ ਨੂੰ ਜਿਹੜਾ ਵਧਾਉਣ ਵਾਸਤੇ ਜਾਂ ਸੁਰੱਖਿਆ ਦੇਣ ਵਾਸਤੇ ਉੱਥੇ ਮੌਜੂਦ ਬੈਠਾ ਹੋਊਗਾ ਤੇ ਤੁਹਾਡੀ ਮਦਦ ਕਰੂਗਾ। ਹੁਣ ਇਹ ਜੱਗੋ ਤੇਰ੍ਹਵਾਂ ਫੈਸਲਾ, ਕਿਉਂਕਿ ਇਹੋ ਜਿਹੀ ਗੱਲ ਜਿਹੜੀ ਆ ਬੇਸ਼ੱਕ ਕਾਨੂੰਨੀ ਤੌਰ ਤੇ ਸਭ ਨੂੰ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦਾ ਅਧਿਕਾਰ ਹੈਗਾ, ਪਰ ਫਿਰ ਵੀ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਆ, ਆਪਣਾ ਕਲਚਰ ਇਹੋ ਜਿਹਾ ਨਹੀਂ ਹੈ ਕਿ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਉਹ ਬੜਾਵਾ ਦਈਏ। ਠੀਕ ਹੈ, ਕਾਨੂੰਨੀ ਤੌਰ ਤੇ ਕੋਈ ਇਹਦਾ ਜਿਹੜਾ ਵਿਰੋਧ ਨਹੀਂ ਕਰ ਸਕਦਾ, ਵੱਖਰੀ ਚੀਜ਼ ਹੈ, ਪਰ ਜੇ ਆਪਾਂ ਗੱਲ ਕਰ ਲਈਏ ਕਿ ਜ਼ਮੀਰੀ ਤੌਰ ਤੇ ਆਪਣੇ ਦੇ ਵਿੱਚੋਂ ਕੋਈ ਵੀ ਇਸ ਇਸ ਫੈਸਲੇ ਦੇ ਨਾਲ ਮੈਨੂੰ ਲੱਗਦਾ ਸਹਿਮਤ ਨਹੀਂ ਹੋਊਗਾ। ਕਿ ਹੁਣ ਇਹਨਾਂ ਨੇ ਕੀਤਾ ਕੀ ਹੈ, ਕਹਿੰਦੇ ਕਿ ਜਿਹੜੇ ਵਿਆਹ ਘਰੋਂ ਭੱਜ ਕੇ ਕਰਵਾਉਣ ਵਾਲੇ ਜਿਹੜੇ ਮੁੰਡੇ ਕੁੜੀਆਂ ਜੋੜੇ ਆ, ਉਹਨਾਂ ਨੂੰ ਕਹਿੰਦੇ ਆ ਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਸੁਰੱਖਿਆ ਲੈਣ ਵਾਸਤੇ, ਉਹਨਾਂ ਨੂੰ ਜਾਣਾ ਪੈਂਦਾ ਸੀ ਅਦਾਲਤਾਂ ਦੇ ਵਿੱਚ, ਕੋਰਟ ਦੇ ਵਿੱਚ। ਹੁਣ ਅਸੀਂ ਉਹਨਾਂ ਨੂੰ ਕਹਿੰਦੇ ਸੌਖਾ ਕਰਤਾ। ਭਗਵੰਤ ਮਾਨ ਕਹਿੰਦੇ ਕਿ ਅਸੀਂ ਉਹਨਾਂ ਨੂੰ ਨਜ਼ਦੀਕੀ ਥਾਣਿਆਂ ਤੋਂ ਹੀ ਸੁਰੱਖਿਆ ਪ੍ਰਦਾਨ ਕਰਦੇ ਹਾਂ। ਹੁਣ ਐਸ ਓ ਪੀ ਇੱਕ ਨਾਮ ਦੀ ਜਿਹੜੀ ਹੈ ਇੱਕ ਪਾਲਿਸੀ ਇਹਨਾਂ ਨੇ ਬਣਾਈ ਹੈ, ਜਿਹਦੇ ਤਹਿਤ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਘੱਟੋ ਘੱਟ ਸਬ ਇੰਸਪੈਕਟਰ ਰੈਂਕ ਦਾ ਜਿਹੜਾ ਜਿਹੜਾ ਹੈਗਾ ਬੰਦਾ ਉਹ ਉੱਥੇ ਮੌਜੂਦ ਰਿਹਾ ਕਰੂਗਾ ਥਾਣੇ ਦੇ ਵਿੱਚ, ਜਿਹਦਾ ਇਹੀ ਕੰਮ ਹੋਊਗਾ ਕਿ ਇਹੋ ਜਿਹੇ ਜੋੜਿਆਂ ਨੂੰ ਸੁਰੱਖਿਆ ਜਿਹੜਾ ਉਹ ਪ੍ਰਦਾਨ ਕਰਵਾਉਣਾ। ਤਾਂ ਜਲਦ ਤੋਂ ਜਲਦ ਕਹਿੰਦੇ ਇਹੋ ਜਿਹੀ ਸੁਰੱਖਿਆ ਦੇਣੀ ਬੜੀ ਜ਼ਰੂਰੀ ਹੋਊਗੀ। ਤਿੰਨ ਦਿਨਾਂ ਦੇ ਵਿੱਚ ਕਹਿੰਦੇ ਇਹਦੇ ਤੇ ਫੈਸਲਾ ਲੈਣਾ ਬੜਾ ਜ਼ਰੂਰੀ ਹੋਇਆ ਕਰੂਗਾ। ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ। ਹੁਣ ਸਮਝੋ ਇਹ ਆ ਭਲਿਓ ਮਾਨਸੋ ਕਿ ਆਮ ਜਿਹੜਾ ਪੰਜਾਬ ਦਾ law and order ਆ ਉਹ ਤਾਂ ਤੁਹਾਡੇ ਤੋਂ ਸੈੱਟ ਆ ਨਹੀਂ ਰਿਹਾ, ਤਾਂ ਇਧਰਲੇ ਪਾਸੇ ਨੂੰ ਤੁਸੀਂ ਵਧ ਰਹੇ ਹੋ। ਇਹ ਪੰਜਾਬ ਦਾ ਕਲਚਰ ਤਾਂ ਨਹੀਂ ਹੈ ਕਿ ਇਹ ਪੰਜਾਬ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੀ ਫੈਸਲਾ ਜਾਂ ਫਿਰ ਦਿੱਲੀ ਵਾਲੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਦਿੱਲੀ ਲੌਬੀ ਵਾਲਿਆਂ ਦਾ ਜਿਹੜਾ ਇਹ ਫੈਸਲਾ ਹੈਗਾ। ਇਹ ਕਰ ਕੀ ਰਹੇ ਆ? ਇਸ ਫੈਸਲੇ ਦੀ ਇੰਨੀ ਜ਼ਰੂਰਤ ਕੀ ਪੈ ਗਈ ਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਨੇ ਕਿ ਉਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਹੈ? ਪਰ ਇਸ ਤਰੀਕੇ ਦੇ ਨਾਲ ਤਾਂ ਹੋਣਾ ਨਹੀਂ ਕੁਛ।
ਔਰ ਨਾ ਪੰਜਾਬ ਦਾ ਇਹ ਕਲਚਰ ਹੈਗਾ ਕਿ ਠੀਕ ਆ, ਮੈਂ ਫੇਰ ਉਹੀ ਗੱਲ ਕਹਿ ਰਿਹਾ ਕਿ ਠੀਕ ਹੈ, ਕਾਨੂੰਨੀ ਤੌਰ ਤੇ ਕਿਸੇ ਨੂੰ ਵੀ ਅਧਿਕਾਰ ਹੋਊਗਾ ਕਿ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾ ਸਕਦਾ, ਜਿਹਦੇ ਨਾਲ ਮਰਜ਼ੀ ਕਰਾ ਸਕਦਾ, ਪਰ ਪੰਜਾਬ ਦੇ ਕਲਚਰ ਦੇ ਵਿੱਚ ਇੱਦਾਂ ਨਹੀਂ ਕੋਈ ਵੀ ਬਰਦਾਸ਼ਤ ਕਰਦਾ। ਕਿਸੇ ਦੇ ਘਰ ਦੇ ਵਿੱਚ ਵੀ ਇਹ ਗੱਲ ਹੁੰਦੀ ਹੈ, ਕੋਈ ਵੀ ਬਰਦਾਸ਼ਤ ਨਹੀਂ ਕਰਦਾ ਕਿ ਕਿਸੇ ਦਾ ਧੀ ਪੁੱਤ ਜਿਹੜਾ ਇਸ ਤਰੀਕੇ ਦੇ ਨਾਲ ਕੋਈ ਫੈਸਲਾ ਲਵੇ। ਹਰੇਕ ਬੰਦਾ ਚਾਹੁੰਦਾ ਹੈ ਕਿ ਇਸ ਚੀਜ਼ ਨੂੰ ਇੱਜ਼ਤ ਮੰਨ ਕੇ ਜਿਹੜਾ ਉਹ ਚੱਲਦਾ ਹੈਗਾ, ਤੇ ਤੁਸੀਂ ਉਸ ਚੀਜ਼ ਨੂੰ ਜੇ ਬੜਾਵਾ ਦਿਓਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਗੱਲ ਸਹੀ ਹੈ। ਔਰ ਜਿਸ ਤਰੀਕੇ ਦੇ ਨਾਲ ਕੱਲ੍ਹ ਦਾ ਇਹ ਪ੍ਰੈਸ ਨੋਟ ਸਰਕਾਰੀ ਤੌਰ ਤੇ ਜਾਰੀ ਕੀਤਾ ਗਿਆ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ, ਤਾਂ ਉਸ ਪ੍ਰੈਸ ਨੋਟ ਤੋਂ ਬਾਅਦ ਪੱਤਰਕਾਰ, ਸੀਨੀਅਰ ਪੱਤਰਕਾਰ ਵੀ ਜਿਹੜੇ ਹੈਰਾਨ ਹੈ ਕਿ ਇਹ ਭਗਵੰਤ ਮਾਨ ਸਰਕਾਰ ਦਾ ਫੈਸਲਾ ਆਇਆ ਕੀ ਹੈ। ਔਰ ਮੈਨੂੰ ਵੀ ਹੈਰਾਨੀ ਜਿਹੜੀ ਇਹਦੇ ਤੇ ਬੜੀ ਹੋਈ ਹੈ। ਔਰ ਜਿਸ ਤਰੀਕੇ ਦਾ ਮੈਨੂੰ ਲੱਗਦਾ ਕਿ ਜਿਵੇਂ ਜਿਵੇਂ ਇਹ ਗੱਲ ਬਾਹਰ ਨਿਕਲੂਗੀ, ਥੋੜਾ ਵਿਰੋਧ ਹੋਣਾ ਜਿਹੜਾ ਉਹ ਸ਼ੁਰੂ ਹੋਊਗਾ। ਔਰ ਇਹ ਵੀ ਕੋਈ ਵੱਡੀ ਗੱਲ ਨਹੀਂ ਹੈ ਕਿ ਆਪਣੇ ਤੇ ਚਿੱਕੜ ਉਛਲਦਾ ਦੇਖ ਕੇ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਜਿਹੜੀ ਹੈ ਇੱਕ ਵਾਰ ਫਿਰ ਇਸ ਫੈਸਲੇ ਤੇ ਵੀ ਜਿਹੜਾ ਉਹ ਯੂ ਟਰਨ ਮਾਰ ਲੈਣ, ਕਿਉਂਕਿ ਯੂ ਟਰਨ ਮਾਰਨ ਦੇ ਤਾਂ ਬਾਦਸ਼ਾਹ ਮੰਨੇ ਗਏ ਨਾ ਭਗਵੰਤ ਮਾਨ, ਯੂ ਟਰਨ ਮਾਰਨ ਦੇ ਤਾਂ ਕਿੰਗ ਹੈ ਨਾ ਭਗਵੰਤ ਮਾਨ, ਯੂ ਟਰਨ ਮਾਰਨ ਦੇ ਵਿੱਚ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਵਰਲਡ ਰਿਕਾਰਡ ਬਣਾ ਲਿਆ ਨਾ। ਫਿਰ ਤਾਂ ਫਿਰ ਇਹ ਵੀ ਕੋਈ ਪਤਾ ਨਹੀਂ ਇਸ ਫੈਸਲੇ ਤੇ ਵੀ ਜਿਹੜਾ ਯੂ ਟਰਨ ਮਾਰ ਲਿਆ ਜਾਵੇ, ਤੇ ਜੇ ਯੂ ਟਰਨ ਨਹੀਂ ਵੀ ਮਾਰਨਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਫੈਸਲੇ ਦੇ ਨਾਲ ਕੋਈ ਫਾਇਦਾ ਹੋਣਾ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਲੋਕ ਸੋਚਣਗੇ ਜ਼ਰੂਰ ਕਿ ਭਗਵੰਤ ਮਾਨ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਘਰੋਂ ਭੱਜ ਕੇ ਵਿਆਹ ਕਰਾਉਣ ਵਾਲੇ ਜਿਹੜੇ ਜੋੜਿਆਂ ਨੂੰ ਹੁਣ ਅਦਾਲਤ ਦੇ ਵਿੱਚ ਸੁਰੱਖਿਆ ਲੈਣ ਜਾਣ ਦੀ ਲੋੜ ਨਹੀਂ ਹੈ। ਹੁਣ ਇਹਨਾਂ ਨੇ ਇਹ ਗੱਲ ਕਰਤੀ ਹੈ ਕਿ ਐਸਓਪੀ ਪਾਲਿਸੀ ਦੇ ਤਹਿਤ ਨੇੜਲੇ ਥਾਣਿਆਂ ਤੋਂ ਜਿਹੜੀ ਉਹ ਸੁਰੱਖਿਆ ਮਿਲੂਗੀ। ਘੱਟੋ ਘੱਟ ਸਬ ਇੰਸਪੈਕਟਰ ਰੈਂਕ ਦਾ ਜਿਹੜਾ ਇੱਕ ਅਫਸਰ ਹੈ ਉਹ ਥਾਣੇ ਦੇ ਵਿੱਚ ਬੈਠਿਆ ਹੋਇਆ ਕਰੂਗਾ, ਜਿਹਦਾ ਇਹੀ ਕੰਮ ਹੋਊਗਾ ਇਹੋ ਜਿਹੇ ਜੋੜਿਆਂ ਨੂੰ ਸੁਰੱਖਿਆ ਪ੍ਰਦਾਨ ਕਰਨਾ। ਤੇ ਹੁਣ ਲੋਕਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਜਿਹੜਾ ਉਹ ਜ਼ਰੂਰ ਹੋਣਾ, ਕਿਉਂਕਿ ਪੰਜਾਬ ਦੇ ਕਲਚਰ ਦੇ ਵਿੱਚ ਇਹੋ ਜਿਹੀ ਥਾਂ ਨਹੀਂ ਹੈ। ਔਰ ਠੀਕ ਹੈ, ਆਜ਼ਾਦੀ ਮੈਂ ਫੇਰ ਕਹਿਣਾ ਹੋਊਗੀ ਕਿ ਇਹ ਜਿਹੜੀ ਜੋ ਕੁਝ ਇਹਨਾਂ ਨੇ ਆਪਣੇ ਮਰਜ਼ੀ ਦੇ ਨਾਲ ਵਿਆਹ ਕਰਨ ਦੀ ਜਿਹੜੀ ਗੱਲ ਹੁੰਦੀ ਹੈ, ਪਰ ਲੋਕ ਜਿਹੜੇ ਉਹ ਸੋਚ ਰਹੇ ਆ ਕਿ ਭਗਵੰਤ ਮਾਨ ਸਰਕਾਰ ਦਾ ਜਿਹੜਾ ਫੈਸਲਾ ਇਹ ਠੀਕ ਨਹੀਂ ਹੈ। ਇਹ ਇਹ ਧੀਆਂ ਪੁੱਤਾਂ, ਇਹ ਨਵੇਂ ਮੁੰਡੇ ਕੁੜੀਆਂ ਨੂੰ ਗਲਤ ਦਿਸ਼ਾ ਵਾਲੇ ਪਾਸੇ ਲਿਜਾਣ ਵਾਲੀ ਗੱਲ ਹੈ। ਠੀਕ ਹੈ, ਬਹੁਤ ਸਾਰੇ ਰਿਸ਼ਤੇ ਨਿਭ ਵੀ ਜਾਂਦੇ ਆ, ਬਹੁਤ ਸਾਰੇ ਰਿਸ਼ਤੇ ਥੋੜੇ ਟਾਈਮ ਬਾਅਦ ਟੁੱਟ ਵੀ ਜਾਂਦੇ ਆ, ਉਹ ਨਾ ਘਟਦੇ ਰਹਿੰਦੇ ਆ ਨਾ ਘਾਟਦੇ ਰਹਿੰਦੇ ਆ। ਸੋ ਇਸ ਕਰਕੇ ਜੇ ਕੋਈ ਇਹਦੇ ਇਹਦੀ ਇਹਦੀ ਥਾਂ ਤੇ ਕੋਈ ਹੋਰ ਚੰਗੀ ਪਾਲਿਸੀ ਲਿਆਂਦੀ ਜਾਂਦੀ ਜਾਂ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਕੀਤੀ ਜਾਂਦੀ, ਮੈਨੂੰ ਲੱਗਦਾ ਕਿ ਉਹ ਜ਼ਿਆਦਾ ਬੈਸਟ ਸੀ, ਜ਼ਿਆਦਾ ਬੈਟਰ ਸੀ। ਪਰ ਗੱਲ ਇਹ ਹੈ ਕਿ ਹੁਣ ਜਿਸ ਤਰੀਕੇ ਦਾ ਇਹ ਫੈਸਲਾ ਕੀਤਾ ਹੈ, ਤਾਂ ਥੋੜ੍ਹੀ ਜਿਹੀ ਆਮ ਲੋਕਾਂ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਭਾਈ ਇਹ ਸਾਡੇ ਜਵਾਕਾਂ ਨੂੰ ਕਿੱਧਰਲੇ ਪਾਸੇ ਨੂੰ ਜਿਹੜਾ ਉਹ ਤੋਰ ਰਹੇ ਆ। ਵਿਰੋਧਤਾ ਹੋਣੀ ਜਿਹੜੀ ਸ਼ੁਰੂ ਹੋਈ ਆ। ਮੈਨੂੰ ਲੱਗਦਾ ਕਿ ਮੈਂ ਫੇਰ ਉਹੀ ਗੱਲ ਕਹਿਣਾ ਕਿ ਭਗਵੰਤ ਮਾਨ ਸਰਕਾਰ ਨੂੰ ਇਹ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ। ਦੇਖੋ, ਅਸੀਂ ਨਹੀਂ ਕਹਿੰਦੇ ਕਿ ਕਿਸੇ ਦੀ ਸੁਰੱਖਿਆ ਦੇ ਨਾਲ ਖਿਲਵਾੜ ਹੋਵੇ, ਅਸੀਂ ਨਹੀਂ ਕਹਿੰਦੇ ਕਿ ਇਹੋ ਜਿਹੇ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਨੂੰ ਮਾਰ ਦਿਓ ਜਾਂ ਕੋਈ ਨੁਕਸਾਨ ਪਹੁੰਚਾ ਦਿਓ, ਅਸੀਂ ਨਹੀਂ ਕਹਿੰਦੇ, ਪਰ ਫਿਰ ਵੀ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਬੜਾਵਾ ਦਿੰਦੇ ਹੋ ਤਾਂ ਇਹੋ ਜਿਹੀਆਂ ਚੀਜ਼ਾਂ ਹੋਰ ਵੱਧਦੀਆਂ ਨੇ। ਪਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਇਹੋ ਜਿਹਾ ਕਲਚਰ ਨਹੀਂ ਹੈ। ਠੀਕ ਹੈ, ਜੋ ਕੁਝ ਜੋ ਕੁਝ ਹੋਏਗਾ ਉਹ ਸਮੇਂ ਦੇ ਅਨੁਸਾਰ ਦੇਖਿਆ ਜਾਊ, ਪਰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਇੰਨਾ ਇਸ ਚੀਜ਼ ਨੂੰ ਪ੍ਰਚਾਰ ਕੇ, ਪ੍ਰੈਸ ਨੋਟ ਜਾਰੀ ਕਰਕੇ ਮੈਨੂੰ ਲੱਗਦਾ ਕਿ ਇਹਦਾ ਨੁਕਸਾਨ ਹੀ ਹੋਣਾ ਸਰਕਾਰ ਨੂੰ, ਇਸ ਪਾਲਿਸੀ ਦਾ ਕੋਈ ਫਾਇਦਾ ਜਿਹੜਾ ਉਹ ਹੋਣ ਵਾਲਾ ਨਹੀਂ। ਚਲੋ, ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਹੈਗੀ ਆ। ਅਗਲੀ ਖਬਰ ਇਹ ਹੈ ਕਿ manish sisodia ਜਦੋਂ ਤੋਂ ਪੰਜਾਬ ਦੇ ਵਿੱਚ ਆਏ ਨੇ, ਉਹ ਕਹਿੰਦੇ ਕਿ ਮੈਂ ਸਿਹਤ ਤੇ ਸਿੱਖਿਆ ਕ੍ਰਾਂਤੀ ਦੇ ਉੱਪਰ ਬੜਾ ਕੰਮ ਕੀਤਾ। ਜਦੋਂ ਉਹ ਪੰਜਾਬ ਦੇ ਵਿੱਚ ਆ ਗਏ, ਉਹਨਾਂ ਨੇ ਉਦੋਂ ਕੰਮ ਸ਼ੁਰੂ ਕੀਤਾ ਕਿ ਭਾਈ ਪੰਜਾਬ ਦੇ ਵਿੱਚ ਚਾਹੇ ਸਕੂਲਾਂ ਦੇ ਵਿੱਚ ਛੋਟਾ ਕੰਮ ਹੋਇਆ, ਚਾਹੇ ਵੱਡਾ ਕੰਮ ਹੋਇਆ, ਚਾਹੇ ਦਸ ਹਜ਼ਾਰ ਦਾ ਕੰਮ ਹੋਇਆ ਤੇ ਚਾਹੇ ਕਰੋੜਾਂ ਦਾ ਕੰਮ ਹੋਇਆ, ਹਰ ਕੰਮ ਦਾ ਜਿਹੜਾ ਉਹ ਨੀਂਹ ਪੱਥਰ ਰੱਖੋ, ਉਦਘਾਟਨ ਜਿਹੜਾ ਉਹ ਕਰੋ, ਵਿਧਾਇਕ ਖੁਦ, ਮੰਤਰੀ ਖੁਦ ਜਿਹੜਾ ਉਹ ਉਦਘਾਟਨ ਜਿਹੜਾ ਉਹ ਕਰਨ ਜਾਣ ਤੇ ਜਿਹੜੇ ਬੱਚਿਆਂ ਦੇ ਮਾਪੇ ਆ ਉਹਨਾਂ ਨੂੰ ਸੱਦਿਆ ਜਾਵੇ। ਬੜਾ ਕੁਝ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇੰਸਟਰਕਸ਼ਨਾਂ ਜਿਹੜੀਆਂ ਹੋਈਆਂ ਨੇ, ਉਹਦਾ ਮਕਸਦ ਕੀ ਸੀਗਾ ਕਿ ਆਪਣੇ ਕੀਤੇ ਕੰਮ ਨੂੰ ਲੋਕਾਂ ਦੇ ਵਿੱਚ ਵੱਡਾ ਕਰਕੇ ਪ੍ਰਚਾਰਿਆ ਜਾਵੇ, ਹਾਲਾਂਕਿ ਕੰਮ ਭਲਾ ਛੋਟਾ ਹੀ ਹੋਵੇ, ਤੇ ਲੋਕਾਂ ਦੇ ਵਿੱਚ ਐਂ ਲੱਗੇ ਕਿ ਵਿਧਾਇਕ ਤਾਂ ਜਿਹੜਾ ਤੁਰੇ ਫਿਰਦੇ ਆ, ਮੰਤਰੀ ਤਾਂ ਤੁਰੇ ਫਿਰਦੇ ਆ, ਬੜਾ ਕੰਮ ਜਿਹੜਾ ਉਹ ਹੋ ਰਿਹਾ। ਤਾਂ ਕਹਿੰਦੇ ਕਿ ਸੱਤ ਅਪ੍ਰੈਲ ਤੋਂ ਲੈ ਕੇ ਮਈ ਦੇ ਐਂਡ ਤੱਕ ਪੂਰਾ ਕਹਿੰਦੇ ਇਹ ਗੱਲ ਕਰ ਪ੍ਰਚਾਰੀ ਜਾਵੇ ਕਿ ਭਾਈ ਉਦਘਾਟਨਾਂ ਤੇ ਉਦਘਾਟਨ ਜਿਹੜੇ ਉਹ ਹੋਈ ਜਾਂਦੇ ਆ ਪੰਜਾਬ ਦੇ ਵਿੱਚ। ਤਾਂ ਉਦਘਾਟਨ ਜਿਹੜੇ ਇਸ ਤਰੀਕੇ ਦੇ ਨਾਲ ਹੋਏ ਕਿ ਕਈ ਥਾਵਾਂ ਦੇ ਉੱਪਰ ਉਹਨਾਂ ਦਾ ਜਿਹੜਾ ਹਾਸੋਹੀਣੀ ਸਥਿਤੀ ਵੀ ਬਣੀ। ਹੁਣ ਮੈਂ ਦੱਸਣ ਜਾ ਰਿਹਾ ਕਿ ਸਤਾਈ ਤੋਂ ਪਹਿਲਾਂ ਜਾਂ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਵਿਧਾਇਕਾਂ ਤੇ ਮੰਤਰੀਆਂ ਦੇ ਲਈ ਸਿਰਦਰਦ ਕਿਵੇਂ ਬਣੀ। ਤਾਂ ਕੁਝ ਥਾਵਾਂ ਦੇ ਉੱਪਰ ਬਾਥਰੂਮਾਂ ਦੇ ਨੀਂਹ ਪੱਥਰ ਰੱਖਣ ਦੀ ਵੀ ਜਿਹੜੀ ਆ ਉਹ ਗੱਲ ਸਾਹਮਣੇ ਆਈ, ਬਾਥਰੂਮਾਂ ਦੀ ਉਸਾਰੀ ਜਾਂ ਮੁਰੰਮਤ ਦੀ ਵੀ ਜਿਹੜੀ ਨੀਂਹ ਪੱਥਰ ਰੱਖਣ ਦੀ ਜਿਹੜੀ ਆ ਉਹ ਗੱਲ ਸਾਹਮਣੇ ਆਈ ਸੀਗੀ। ਤੇ ਉਹ ਜਦੋਂ ਨੀਂਹ ਪੱਥਰ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਤਾਂ ਉਹ ਵਿਧਾਇਕਾਂ ਤੇ ਮੰਤਰੀਆਂ ਨੂੰ ਬੜਾ ਟਰੋਲ ਕੀਤਾ ਗਿਆ। ਚਲੋ ਬਾਅਦ ਦੇ ਵਿੱਚ ਸਰਕਾਰ ਨੇ ਉਹ ਫੈਸਲਾ ਜਿਹੜਾ ਉਹ ਵਾਪਸ ਲੈ ਲਿਆ ਤੇ ਇਹ ਗੱਲ ਕਹੀ ਕਿ ਭਾਈ ਹੁਣ ਕਿਸੇ ਵੀ ਬਾਥਰੂਮ ਦੀ ਮੁਰੰਮਤ ਦਾ ਜਿਹੜਾ ਨੀਂਹ ਪੱਥਰ ਨਹੀਂ ਰੱਖਿਆ ਜਾਊਗਾ, ਬਾਕੀ ਜਿਹੜੇ ਉਹ ਨੀਂਹ ਪੱਥਰ ਤੁਸੀਂ ਰੱਖੀ ਜਾਓ। ਤਾਂ ਉਹਦੇ ਤੇ ਉਹਨਾਂ ਨੇ ਫੈਸਲਾ ਚਲੋ ਵਾਪਸ ਲੈ ਲਿਆ। ਹੁਣ ਹੁਣ ਕੀ ਹੈ ਕਿ ਜਿਹੜਾ ਇਹਨਾਂ ਨੇ ਪ੍ਰੋਗਰਾਮ ਚਲਾਇਆ ਕਿ ਸੱਤ ਅਪ੍ਰੈਲ ਤੋਂ ਲੈ ਕੇ ਮਈ ਦੇ ਐਂਡ ਤੱਕ ਵਿਧਾਇਕ ਤੇ ਮੰਤਰੀ ਖੁਦ ਜਾ ਕੇ ਸਕੂਲਾਂ ਦੇ ਵਿੱਚ ਉਦਘਾਟਨ ਤੇ ਉਦਘਾਟਨ ਕਰਨਗੇ, ਤਾਂ ਉਹ ਹੁਣ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਪਿੰਡਾਂ ਵਾਲੇ ਘੇਰ ਕੇ ਖੜ ਜਾਂਦੇ ਆ। ਹੁਣ ਪਿੰਡਾਂ ਦੇ ਵਿੱਚ ਵੜਨਾ ਮੰਤਰੀਆਂ ਦਾ, ਵਿਧਾਇਕਾਂ ਦਾ ਔਖਾ ਹੋਇਆ ਪਿਆ। ਮੈਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਹਲੇ ਸਤਾਈ ਬੜੀ ਦੂਰ ਹੈ, ਹਲੇ ਸਤਾਈ ਦੇ ਵਿੱਚ ਦੋ ਸਾਲ ਪਏ ਹੈ ਤੇ ਹਲੇ ਸਰਕਾਰ ਬਣੀ ਨੂੰ ਸਿਰਫ ਤਿੰਨ ਸਾਲ ਹੋਏ ਹੈ। ਜਿਹੜੇ ਹਾਲ ਪਿਛਲੀਆਂ ਸਰਕਾਰਾਂ ਦੇ ਪੰਜ ਸਾਲਾਂ ਬਾਅਦ ਹੁੰਦੇ ਹੁੰਦੇ ਸੀਗੇ, ਉਹ ਹਾਲ ਹੁਣ Bhagwant Maan ਦੀ ਸਰਕਾਰ ਦਾ ਹੁਣੇ ਹੀ ਹੋ ਗਿਆ ਔਰ ਪਿੰਡਾਂ ਦੇ ਵਿੱਚ ਵੜਨਾ ਵਿਧਾਇਕਾਂ ਤੇ ਮੰਤਰੀਆਂ ਦਾ ਔਖਾ ਹੋ ਗਿਆ। ਸਿੱਖਿਆ ਕ੍ਰਾਂਤੀ ਦੇ ਲਈ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖਣ ਜਾ ਰਹੇ ਆ ਵਿਧਾਇਕ ਤੇ ਮੰਤਰੀ, ਉੱਥੇ ਲੋਕ ਉਹਨਾਂ ਨੂੰ ਘੇਰ ਰਹੇ ਆ, ਕਈ ਥਾਵਾਂ ਤੇ ਉਹਨਾਂ ਦੀ ਸਪੀਡ ਚੈੱਕ ਕੀਤੀ ਜਾ ਰਹੀ ਹੈ, ਭਜਾਇਆ ਜਾ ਰਿਹਾ। ਮੁੱਖ ਮੰਤਰੀ ਨੂੰ ਪੁਲਿਸ ਲਾ ਕੇ ਜਿਹੜਾ ਉਹ ਕੱਢਣਾ ਪਿਆ, ਕਿਲੋਮੀਟਰ ਪਹਿਲਾਂ ਹੀ ਕਿਸਾਨ ਰੋਕ ਲਏ ਗਏ, ਸਵਾਲ ਕਰਨ ਗਏ ਸੀ। ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਨੂੰ ਜਿਸ ਤਰੀਕੇ ਦੇ ਨਾਲ ਰੋਕਿਆ, ਕਈ ਵਿਧਾਇਕ ਜਿਹੜੇ ਆ ਪਿੰਡਾਂ ਵਾਲਿਆਂ ਨੇ ਭਜਾਏ ਆ। ਤਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ, ਯਾਨੀ ਕਿ ਦੋ ਸਾਲ ਪਹਿਲਾਂ, ਸਤਾਈ ਤੋਂ ਦੋ ਸਾਲ ਪਹਿਲਾਂ ਔਰ ਸਰਕਾਰ ਬਣੀ ਦੇ ਸਿਰਫ ਤਿੰਨ ਸਾਲ ਬਾਅਦ ਇਹ ਹਾਲ ਹੈ। ਤੇ ਜਦੋਂ ਪੰਜ ਸਾਲ ਇਹਨਾਂ ਨੇ ਆਪਣੇ ਪੂਰੇ ਕਰਨੇ ਆ, ਉਦੋਂ ਇਹ ਹਾਲ ਜਿਹੜੇ ਆ ਕੀ ਹੋਣੇ ਆ, ਇਹ ਜਿਹੜੀ ਆ ਆਪਣੇ ਸਭ ਦੇ ਸਾਹਮਣੇ ਹੀ ਹੈ ਤੇ ਜੋ ਹਾਲਾਤ ਜਿਹੜੇ ਇਸ ਵਕਤ ਪੰਜਾਬ ਦੇ ਵਿੱਚ ਬਣੇ ਹੋਏ ਆ। ਤਾਂ ਹੁਣ ਇਹਨਾਂ ਹਾਲਾਤਾਂ ਨੂੰ ਮੈਨੂੰ ਇਹ ਨਹੀਂ ਪਤਾ ਕਿ ਇਹ ਹੁਣ ਇਹਨਾਂ ਹਾਲਾਤਾਂ ਨੂੰ ਇਹ ਉਦਘਾਟਨਾਂ ਵਾਲੇ ਸਮਾਗਮਾਂ ਤੋਂ ਬਾਅਦ Aam Aadmi Party ਵਾਲੇ ਸਮਝਣਗੇ ਜਾਂ ਨਹੀਂ ਸਮਝਣਗੇ, ਕਿ ਇਹਨਾਂ ਹਾਲਾਤਾਂ ਨੂੰ ਸਮਝ ਕੇ Aam Aadmi Party ਵਾਲੇ ਇਹਨਾਂ ਹਾਲਾਤਾਂ ਨੂੰ ਜਿਹੜੀ ਆ ਉਹ ਸੁਧਾਰਨ ਦੀ ਕੋਸ਼ਿਸ਼ ਕਰਨਗੇ ਜਾਂ ਨਹੀਂ ਕਰਨਗੇ, ਕਿਉਂਕਿ ਅੱਜ ਤੱਕ ਪਿਛਲੇ ਤਿੰਨ ਸਾਲਾਂ 'ਚ ਹੁਣ ਇਹ ਹਾਲਾਤ Aam Aadmi Party ਦੇ ਇਸ ਕਰਕੇ ਬਣ ਗਏ ਆ ਕਿਉਂਕਿ ਜਦੋਂ ਕੋਈ ਨੁਕਤਾਚੀਨੀ ਹੁੰਦੀ ਸੀ, ਜਦੋਂ ਕੋਈ ਸੋਸ਼ਲ ਮੀਡੀਆ ਤੇ ਇਹਨਾਂ ਦੇ ਖਿਲਾਫ ਜਦੋਂ ਵੀ ਕੋਈ ਮੁੱਦਾ ਉੱਠਿਆ ਸੀਗਾ ਤਾਂ ਇਹਨਾਂ ਨੇ ਕੋਈ ਵੀ ਸੀਰੀਅਸ ਨਹੀਂ ਲਿਆ। ਠੀਕ ਆ, ਪਿਛਲੀਆਂ ਸਰਕਾਰਾਂ ਵਾਲੇ ਲੱਖ ਮਾੜੇ ਹੋਣਗੇ, ਪਰ ਘੱਟੋ ਘੱਟ ਜਦੋਂ ਕੋਈ ਮੁੱਦਾ ਪਬਲਿਕ ਪਲੇਟਫਾਰਮ ਤੇ ਆ ਜਾਂਦਾ ਸੀਗਾ ਜਾਂ ਕੋਈ ਲੋਕਾਂ ਦੇ ਵਿੱਚ ਕੋਈ ਮੁੱਦਾ ਆ ਜਾਂਦਾ ਸੀ ਤਾਂ ਘੱਟੋ ਘੱਟ ਉਹ ਸ਼ਰਮ ਕਰ ਲੈਂਦੇ ਸੀਗੇ ਕਿ ਪਿਛਲੀਆਂ ਸਰਕਾਰਾਂ ਵਾਲੇ ਕਿ ਭਾਈ ਰੌਲਾ ਪੈ ਗਿਆ, ਹੁਣ ਆਪਾਂ ਇਸ ਕੰਮ ਨੂੰ ਇੱਥੇ ਹੀ ਰੋਕ। ਤੇ ਇਹ ਮਾਂ ਦੇ ਪੁੱਤ Aam Aadmi Party ਵਾਲੇ ਇੰਨੇ ਦਲੇਰ ਹੋਏ ਫਿਰਦੇ ਆ ਕਿ ਹੁਣ ਜਿੰਨਾ ਮਰਜ਼ੀ ਰੌਲਾ ਪਈ ਜਾਵੇ, ਜਿੰਨਾ ਮਰਜ਼ੀ ਵੀਡੀਓ ਵਾਇਰਲ ਹੋਈ ਜਾਣ, ਜਿੰਨਾ ਮਰਜ਼ੀ ਜੋ ਕੁਝ ਮਰਜ਼ੀ ਹੋਈ ਜਾਵੇ, ਇਹਨਾਂ ਦੇ ਪਤੰਦਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇੰਨੇ ਬੇਸ਼ਰਮ ਜਿਹੜੇ ਆ ਹੋ ਗਏ ਆ। ਤਾਂ ਇਸੇ ਕਰਕੇ ਇਹਨਾਂ ਦਾ ਜਿਹੜਾ ਵਿਰੋਧ ਹੋਣਾ ਸ਼ੁਰੂ ਹੋਇਆ ਕਿ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਨੁਕਤਾਚੀਨੀਆਂ ਜਿਹੜੀਆਂ ਹੋਈਆਂ, ਇਹਨਾਂ ਦੇ ਕਈ ਫੈਸਲਿਆਂ ਤੇ ਜਿਹੜੇ ਵਿਰੋਧ ਹੋਏ ਆ, ਠੀਕ ਹੈ ਯੂ ਟਰਨ ਮਾਰੇ ਆ ਬਹੁਤ ਜ਼ਿਆਦਾ, ਪਰ ਖੁਦ ਉਹ ਕੰਮ ਜਿਹੜੇ ਕਰਨ ਉਦੋਂ ਵੀ ਜ਼ਿਆਦਾ ਲੱਗ ਗਏ ਜਿਹੜੀਆਂ ਚੀਜ਼ਾਂ ਤੇ ਇਹ ਪਿਛਲੀਆਂ ਸਰਕਾਰਾਂ ਨੂੰ ਘੇਰਦੇ ਹੁੰਦੇ। ਤਾਂ ਇਸ ਕਰਕੇ ਲੋਕਾਂ ਦਾ ਗੁੱਸਾ ਇਹਨਾਂ ਤੇ ਜਿਹੜਾ ਹੁਣ ਫੁੱਟ ਰਿਹਾ ਹੈਗਾ। ਔਰ ਪਿੰਡਾਂ ਦੇ ਵਿੱਚ ਜਦੋਂ ਇਹ ਵੜਦੇ ਆ ਤਾਂ ਲੋਕ ਘੇਰ ਘੇਰ ਇਹਨਾਂ ਨੂੰ ਸਵਾਲ ਪੁੱਛਦੇ ਆ, ਭਜਾ ਰਹੇ ਆ। ਮਤਲਬ ਹਾਲਾਤ ਜਿਹੜੇ ਆ ਇਹਨਾਂ ਦੇ ਲਈ ਸੁਖਾਵੇਂ ਪੰਜਾਬ ਦੇ ਵਿੱਚ ਹੁਣ ਰਹੇ ਨਹੀਂ ਗੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਹਾਲਾਤਾਂ ਤੋਂ ਆਉਣ ਵਾਲੇ ਦੋ ਸਾਲਾਂ ਦੇ ਲਈ ਕੁਝ ਸਿੱਖਦੇ ਆ Aam Aadmi Party ਵਾਲੇ ਜਾਂ ਨਹੀਂ ਸਿੱਖਦੇ, ਜਾਂ ਫਿਰ ਇਸੇ ਤਰੀਕੇ ਦੇ ਨਾਲ ਜਿਵੇਂ ਅੱਜ ਵੋਟਾਂ ਤੋਂ ਦੋ ਸਾਲ ਪਹਿਲਾਂ ਇਹਨਾਂ ਦਾ ਜਲੂਸ ਨਿਕਲਣਾ ਸ਼ੁਰੂ ਹੋਇਆ ਕਿ ਕਿਤੇ ਏਦਾਂ ਹੀ ਜਾਂ ਉਦੋਂ ਵੀ ਜ਼ਿਆਦਾ ਵੱਡੇ ਪੱਧਰ ਤੇ ਕਿਤੇ ਵਧੀ ਤਾਂ ਨਹੀਂ ਜਾਊਗਾ ਇਹ ਵਿਰੋਧ, ਸਤਾਈ ਤੱਕ ਫਿਰ ਉਹ ਡਲਿਆਂ ਵਾਲੇ ਹਾਲ ਹੋ ਜਾਣ, ਇਹ ਇਹਨਾਂ ਨੂੰ ਦੇਖਣਾ ਪਊਗਾ। ਤਾਂ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਕੀ ਕੁਝ ਇਹ ਇਹਨਾਂ ਚੀਜ਼ਾਂ ਤੋਂ ਸਬਕ ਲੈਂਦੇ ਆ, ਆਉਣ ਵਾਲੇ ਦੋ ਸਾਲ ਜਿਹੜੇ ਕਿਸ ਤਰੀਕੇ ਦੇ ਨਾਲ ਇਹ ਆਪਣੇ ਕੱਢਦੇ ਆ, ਇਹ ਜਿਹੜੀ ਆ ਗੱਲ ਬੜੀ ਗੌਰ ਦੇ ਨਾਲ ਜਿਹੜੀ ਆ ਉਹ ਦੇਖਣ ਵਾਲੀ ਹੋਊਗੀ। ਪਰ ਫਿਲਹਾਲ ਇਹਨਾਂ ਦੇ ਲਈ ਜਿਹੜੀ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਹੈ ਉਹ Aam Aadmi Party ਦੇ ਵਿਧਾਇਕਾਂ ਦੇ ਵਾਸਤੇ ਸੌਖੇ ਨਹੀਂ। ਜਾਂ ਤਲੀ ਤੇ ਧਰ ਕੇ ਕੁੜਤੇ ਪਜਾਮੇ ਕਹਿੰਦੇ ਆ ਕਿ ਲਿਫਾਫਿਆਂ ਦੇ ਵਿੱਚ ਹੋਰ ਨਾਲ ਲੈ ਕੇ ਜਾਣਾ ਪੈ ਰਿਹਾ ਵਿਧਾਇਕਾਂ ਨੂੰ ਉਦਘਾਟਨ ਕਰਨ ਵਾਸਤੇ, ਕਿਉਂਕਿ ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਲੋਕ ਪਿੰਡਾਂ ਦੇ ਵਿੱਚ ਘੇਰ ਘੇਰ ਸਵਾਲ ਪੁੱਛ ਰਹੇ ਆ ਤੇ ਲੋਕ ਕਹਿ ਰਹੇ ਆ ਕਿ ਭਾਈ ਦੱਸੋ ਤੁਸੀਂ ਕੀਤਾ ਕੀ ਹੈ ਤੇ ਕਿਸਾਨਾਂ ਨੂੰ ਉੱਥੇ ਕਿਉਂ ਕੁੱਟਿਆ ਤੇ ਆਹ ਕਿਉਂ ਕੀਤਾ, ਉਹ ਕਿਉਂ ਕੀਤਾ। ਯਾਨੀ ਜਿਹੜੇ ਹਾਲ Aam Aadmi Party ਵਾਲਿਆਂ ਦੇ ਅੱਜ ਸਰਕਾਰ ਤਿੰਨ ਸਾਲ ਬਣਨ ਤੋਂ ਬਾਅਦ ਤੇ ਦੋ ਸਾਲ ਵੋਟਾਂ ਪੈਣ ਤੋਂ ਪਹਿਲਾਂ ਹੀ ਹੋਏ ਪਏ ਆ ਨਾ, ਇਹ ਹਾਲ ਪੁਰਾਣੀਆਂ ਪਾਰਟੀਆਂ ਦੇ ਪੰਜ ਸਾਲਾਂ ਬਾਅਦ ਹੁੰਦੇ ਹੁੰਦੇ ਸੀ, ਤਾਂ ਇਹਨਾਂ ਦੇ ਹੁਣ ਤਿੰਨਾਂ ਸਾਲਾਂ ਬਾਅਦ ਹੀ ਇਹ ਹਾਲ ਜਿਹੜੇ ਆ ਹੋਣ ਲੱਗ ਗਏ ਆ। ਔਰ ਜਦੋਂ ਇਹਨਾਂ ਨੇ ਪੰਜ ਸਾਲ ਪੂਰੇ ਕਰਨੇ ਆ ਉਦੋਂ ਪਤਾ ਨਹੀਂ ਇਹਨਾਂ ਦੇ ਕੀ ਹਾਲਾਤ ਹੋਣੇ ਆ, ਪਰ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਆ, ਉਦਘਾਟਨ ਵੀ ਨਹੀਂ ਜਿਹੜੇ ਸੌਖੇ ਤਰੀਕੇ ਨਾਲ ਕਰ ਪਾ ਰਹੇ ਵਿਧਾਇਕ ਤੇ ਮੰਤਰੀ ਜਿਹੜੇ Aam Aadmi Party ਦੇ ਹੈਗੇ ਆ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬਹੁਤ ਅਹਿਮ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿੱਥੇ Aam Aadmi Party ਦੇ ਲਈ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਹਾਲਾਤ ਮੁਸ਼ਕਲ ਨੇ, ਕਿ ਵਿਰੋਧ ਸ਼ੁਰੂ ਹੋਇਆ ਹੋਇਆ ਉਦਘਾਟਨਾਂ ਦਾ, ਤਾਂ ਉੱਥੇ ਹੀ ਕਾਂਗਰਸ ਵਾਸਤੇ ਥੋੜੀ ਜਿਹੀ ਰਾਹਤ ਦੀ ਖਬਰ ਹੈ। ਹੁਣ ਇਹ ਰਾਹਤ ਦੀ ਖਬਰ ਕਿੰਨਾ ਦੇਰ ਚੱਲਦੀ ਹੈ ਇਹ ਤਾਂ ਗੱਲ ਦੇਖੋ ਦੇਖਣ ਵਾਲੀ, ਪਰ ਇਹ ਗੱਲ ਪੱਕੀ ਹੈ ਕਿ ਥੋੜੀ ਰਾਹਤ ਦੀ ਖਬਰ ਹੈ। ਰਾਹਤ ਦੀ ਖਬਰ ਕਿਵੇਂ ਉਹ ਵੀ ਤੁਹਾਨੂੰ ਦੱਸ ਦਿੰਦਾ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਤੋਂ ਪਹਿਲਾਂ ਥੋੜੀ ਜਿਹੀ ਲੋਕਾਂ ਦੇ ਵਿੱਚ ਇਹ ਚਰਚਾ ਹੈਗੀ ਆ ਕਿ ਅਕਾਲੀ ਭਾਜਪਾ ਦਾ ਓਨਾ ਕੁਝ ਹੈ ਨਹੀਂ, Aam Aadmi Party ਦਾ ਗ੍ਰਾਫ ਡਾਊਨ ਹੋ ਰਿਹਾ, ਤਾਂ ਅਜਿਹੇ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਬਚੀ ਆ ਪੰਜਾਬ ਦੇ ਅੰਦਰ। ਤਾਂ ਜਦੋਂ ਹੁਣ ਜਦੋਂ ਇਹੋ ਜਿਹੀ ਗੱਲ ਚੱਲਦੀ ਹੈ ਤਾਂ ਥੋੜਾ ਜਿਹਾ ਨਾਲ ਲੋਕ ਇਹ ਵੀ ਕਹਿ ਦਿੰਦੇ ਸੀਗੇ ਕਿ ਭਾਈ ਕਾਂਗਰਸੀ ਹੁਣ ਇਕੱਠੇ ਜਿਹੜੇ ਹੋ ਨਹੀਂ ਰਹੇ, ਤਾਂ ਉਹਦਾ ਨੁਕਸਾਨ ਜਿਹੜਾ ਇਹਨਾਂ ਨੂੰ ਹੋ ਸਕਦਾ। ਪਰ ਪਿਛਲੇ ਦੋ ਦਿਨਾਂ ਦਾ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਧਰਨਾ ਲੱਗਿਆ ਤੇ ਚਾਹੇ ਉਹ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਹੱਕ ਦੇ ਵਿੱਚ ਧਰਨਾ ਲੱਗਿਆ, ਉਸ ਧਰਨੇ ਨੇ ਪੰਜਾਬ ਦੀ ਕਾਂਗਰਸ ਜਿਹੜੀ ਆ ਉਹ ਇਕਜੁੱਟ ਕੀਤੀ ਹੈ ਔਰ ਪੰਜਾਬ ਕਾਂਗਰਸ ਨੂੰ ਇੱਕ ਮੰਚ ਤੇ ਖੜਾ ਕੀਤਾ ਹੈ। ਔਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਕਿ ਕਾਂਗਰਸ ਜਿਹੜੀ ਹੈ ਇਕੱਠੀ ਆ, ਵਰਕਰ ਦੇ ਵਿੱਚ ਕਾਂਗਰਸ ਦੇ ਵਿੱਚ ਉਤਸ਼ਾਹ ਜਿਹੜਾ ਉਹ ਆਇਆ ਹੋਇਆ। ਸਾਰੇ ਲੀਡਰ ਇੱਕ ਮੰਚ ਤੇ ਇਕੱਠੇ ਹੋਏ ਹੈ, ਸਾਰੇ ਲੀਡਰਾਂ ਨੇ ਰਲ ਕੇ ਇਸ ਦੋਵੇਂ ਧਰਨਿਆਂ ਨੂੰ ਤਕੜੇ ਤਰੀਕੇ ਦੇ ਨਾਲ ਲਾਇਆ। ਔਰ ਇਹਦੇ ਵਿੱਚ ਫਿਰ ਉਹੀ ਗੱਲ ਆ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਚਰਚਾਵਾਂ ਸੀਗੀਆਂ ਕਿ ਭਾਈ ਨਹੀਂ ਕਾਂਗਰਸ ਇਕੱਠੀ ਹੋ ਨਹੀਂ ਸਕਦੀ ਜਾਂ ਹੋ ਨਹੀਂ ਰਹੀ, ਉਹ ਚਰਚਾਵਾਂ ਨੂੰ ਹੁਣ ਪਿੱਛੇ ਛੱਡਦੇ ਆ ਇਹ ਚਰਚਾਵਾਂ ਜਿਹੜੀਆਂ ਉਹ ਚੱਲ ਪਈਆਂ ਨੇ ਕਿ ਭਾਈ ਕਾਂਗਰਸ ਜਿਹੜੀ ਹੈ ਨਾ ਉਹ ਹੁਣ ਇਕਜੁੱਟ ਹੋਈ ਹੈ ਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਇਹ ਹੋ ਸਕਦਾ ਕਿ ਜੇ ਇਸੇ ਤਰੀਕੇ ਦੇ ਨਾਲ ਚੱਲਦੇ ਰਹੇ, ਹੁਣ ਕਿੰਨੀ ਦੇਰ ਇਹ ਚੱਲਣਗੇ ਜਾਂ ਨਹੀਂ ਚੱਲਣਗੇ ਇਹ ਤਾਂ ਗੱਲਾਂ ਬਾਅਦ ਦੀਆਂ ਨੇ, ਪਰ ਹੁਣ ਚਰਚਾਵਾਂ ਤੇ ਵਿਰਾਮ ਥੋੜਾ ਜ਼ਰੂਰ ਲੱਗਿਆ ਕਿ ਕਾਂਗਰਸੀ ਇਕੱਠੇ ਨਹੀਂ। ਪਿਛਲੇ ਦੋ ਧਰਨਿਆਂ ਨੇ ਇਹ ਸਾਬਤ ਕੀਤਾ ਕਿ ਕਾਂਗਰਸੀ ਇੱਕ ਮੰਚ ਤੇ ਨੇ, ਚਾਹੇ ਉਹ ਪ੍ਰਤਾਪ ਬਾਜਵੇ ਦੇ ਹੱਕ ਦੇ ਵਿੱਚ ਲੱਗਿਆ, ਚਾਹੇ ਉੱਥੇ ਰਾਜਾ ਵੜਿੰਗ ਸੀ, ਚਾਹੇ ਉੱਥੇ ਚੰਨੀ ਸਾਹਿਬ ਸੀ, ਚਾਹੇ ਉੱਥੇ ਰਾਣਾ ਗੁਰਜੀਤ ਸੀ, ਚਾਹੇ ਉੱਥੇ ਸੁਖਪਾਲ ਖਹਿਰਾ ਸੀ, ਚਾਹੇ ਕਿਸੇ ਦੀ ਆਪਸ ਦੇ ਵਿੱਚ ਬਣਦੀ ਹੈ ਜਾਂ ਨਹੀਂ ਬਣਦੀ, ਸਾਰੇ ਲੀਡਰ ਉੱਥੇ ਇੱਕ ਮੰਚ ਤੇ ਜਿਹੜੇ ਉਹ ਇਕੱਠੇ ਦਿਖੇ ਹੈ। ਔਰ ਕੱਲ ਜਿਹੜਾ ਵੱਡਾ ਧਰਨਾ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਦੇ ਹੱਕ ਦੇ ਵਿੱਚ ਲੱਗਿਆ, ਉੱਥੇ ਵੀ ਸਾਰੀ ਲੀਡਰਸ਼ਿਪ ਨੇ ਆਪੋ ਆਪਣੇ ਜਿੱਥੇ ਜਿੱਥੇ ਜਿਨ੍ਹਾਂ ਦੀ ਡਿਊਟੀ ਲੱਗੀ ਸੀ ਉੱਥੇ ਉੱਥੇ ਪਹੁੰਚ ਕੇ ਜਿਸ ਤਰੀਕੇ ਨਾਲ ਪ੍ਰਦਰਸ਼ਨ ਵੱਡੇ ਪੱਧਰ ਤੇ ਕੀਤਾ ਔਰ ਇਕਜੁੱਟਤਾ ਦਿਖਾਈ ਹੈ, ਥੋੜੀ ਜਿਹੀ ਰਾਹਤ ਦੀ ਖਬਰ ਹੈ ਕਿ ਕਾਂਗਰਸੀ ਜਿਹੜੇ ਉਹ ਇਕੱਠੇ ਹੋਏ ਨੇ। ਔਰ ਜੇ ਇਸੇ ਤਰੀਕੇ ਦੇ ਨਾਲ ਚੱਲਦੇ ਰਹੇ ਕਾਂਗਰਸੀ ਤਾਂ ਮੈਨੂੰ ਲੱਗਦਾ ਕਿ ਦੂਜੀਆਂ ਪਾਰਟੀਆਂ ਦੇ ਲਈ ਸਤਾਈ ਇਲੈਕਸ਼ਨ ਸੁਖਾਲੇ ਰਹਿਣ ਨਹੀਂ ਵਾਲੇ। ਤਾਂ ਹੁਣ ਦੇਖਦੇ ਹਾਂ ਕਿ ਕਾਂਗਰਸੀ ਕਿੰਨੀ ਕੁ ਦੇਰ ਇਕੱਠੇ ਰਹਿੰਦੇ ਆ, ਕਿੰਨਾ ਕੁ ਇਕੱਠਿਆਂ ਹੋ ਕੇ ਚੱਲਦੇ ਆ, ਇਹ ਤਾਂ ਗੱਲ ਦੇਖਣ ਵਾਲੀ ਹੋਊਗੀ। ਪਰ ਫਿਲਹਾਲ ਉਹਨਾਂ ਚਰਚਾਵਾਂ ਤੇ ਵਿਰਾਮ ਜ਼ਰੂਰ ਲੱਗਿਆ ਜਿਹੜੀਆਂ ਚਰਚਾਵਾਂ ਸੀਗੀਆਂ ਕਿ ਕਾਂਗਰਸੀ ਇਕੱਠੇ ਨਹੀਂ, ਹੁਣ ਕਾਂਗਰਸੀ ਇੱਕ ਮੰਚ ਤੇ ਇਕੱਠੇ ਦਿਖਾਈ ਦੇ ਰਹੇ ਲੱਗ ਰਹੇ ਆ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv.